ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਬਾਈ ਜੀ ਕੋਲ ਦੋ ਗਾਵਾਂ ਵਿਕਾਊ ਆ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਨੰਬਰ ਬਾ ਨੰਬਰ ਮੋਬਾਈਲ ਨੰਬਰ?
ਅਠਾਨਵੇਂ ਸੱਤ ਸੌ ਚੁਹੱਤਰ ਜੀ ਤਿਹੱਤਰ ਤਿੰਨ ਛਿਹੱਤਰ।
ਠੀਕ ਹੈ ਜੀ। ਹਾਂਜੀ ਬਾਈ ਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ ਜੀ।
ਇਹ ਤੀਜਾ ਮੰਨ ਕੇ ਲੈਣੀ ਵੀ ਉਹਨਾਂ ਨੇ ਦੂਜਾ ਕਹਿ ਕੇ ਦਿੱਤੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ?
ਠੰਡੀ ਸੀਲ ਆ, ਜਮਾਂ ਬਰਫ ਵਰਗੀ ਹੈ ਜੀ।
ਠੀਕ ਹੈ ਜੀ।
ਲੈ ਤੇ ਇਹ ਜੀ ਕੋਈ ਸ਼ਰਾਕ ਸ਼ਰੂਕ ਹੈ ਨਹੀਂ ਜੀ।
ਠੀਕ ਹੈ। ਇਹ ਜਿਹੜੀ ਬੱਚੀ ਹੈ ਵੀਰੇ, ਇਹਦੇ ਚ ਦੁੱਧ ਕਿਵੇਂ? ਠੀਕ ਹੈ ਜੀ।
ਇਹ ਤਾਂ ਹੋਈਆਂ ਢਿੱਲਾਂ ਢੁੱਲਾਂ ਬਹੁਤ ਪਈਆਂ ਜੀ, ਚੌਦਾਂ ਪੰਦਰਾਂ ਕਿਲੋ ਦੁੱਧ ਕਹਿ ਕੇ ਦਿੱਤੀ ਆ, ਬੜੀ ਸੀਲ ਵੈੜ ਆ ਜੀ।
ਠੀਕ ਹੈ ਜੀ, ਠੀਕ ਹੈ। ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਇਹਦਾ ਜਾਇਜ਼ ਜੀ, ਬਸ ਦੇਣ ਲੈਣ ਵਾਲਾ ਹੀ ਕਰਨਾ ਜੀ ਆਪਾਂ, ਬਿਆਲੀ ਹਜ਼ਾਰ।
ਠੀਕ ਹੈ ਜੀ। ਤੋਰ ਦੋ ਮਾੜਾ ਜਿਹਾ। ਲੋ ਭਰਾ, ਚੈੱਕ ਕਰ ਸਕਦੇ ਹੋ। ਤੇ ਪੰਜ ਚਾਰ ਦਿਨ ਬਾਈ ਕਹਿੰਦਾ ਰਹਿੰਦੇ ਆ ਸੂਣ ਦੇ, ਗੱਭਣ ਆ ਇਸ ਟਾਈਮ। ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ। ਠੀਕ ਹੈ ਜੀ। ਲੇਵਾ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ ਭਰਾ, ਠੀਕ ਹੈ ਨਾ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ।
ਬਾਹਲੀ ਠੰਡੀ ਆ ਭਾਵੇਂ ਜੀ ਇੱਥੇ ਹੱਥ ਮਾਰੀ।
ਰੋਕ ਦੇ ਭਰਾ, ਇੱਥੇ ਰੋਕ ਲਾ ਮਾੜੀ ਜਿਹੀ, ਹਾਂ ਬਸ।
ਲੈ ਦੇਖੋ ਜੀ,
ਠੀਕ ਹੈ ਜੀ। ਲਓ ਜੀ, ਦੇਖੋ।
ਤੋਕੜਾਂ ਵਾਲਾ ਭਾਅ ਜੀ। ਬਾਕੀ ਜਮਾ ਚਾਰੇ ਓਕੇ ਆ ਜੀ।
ਥਾਣ ਥੂਣ ਵੀਰੇ ਓਕੇ ਜਮਾ? ਚਾਰੇ ਓਕੇ ਥਣ ਆ ਭਰਾ, ਠੀਕ ਹੈ ਨਾ। ਤੇ ਰੇਟ ਬਾਈ ਨੇ
ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂ ਜੀ ਇਹ ਗੋਲ।
ਠੀਕ ਹੈ ਜੀ। ਰੇਟ ਬਾਈ ਨੇ ਆਪਾਂ ਨੂੰ ਦੱਸ ਹੀ ਦਿੱਤਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਹਾਂਜੀ ਵੀਰ ਜੀ, ਆਪਣੀ ਵੱਡੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਤੋਕੜ ਆ ਗਈ ਹੁਣ, ਅੱਜ ਹੀਟ ਚ ਆਈ ਵੀ ਆ ਜੀ ਪੂਰੀ ਇਹ।
ਠੀਕ ਹੈ ਜੀ। ਤੋਰ ਦੋ ਇਹਨੂੰ ਵੀ। ਲਓ ਭਰਾ, ਤੋਕੜ।
ਅੱਜ ਹੀਟ ਚ ਆਈ ਵੀ ਆ ਕੱਲ ਦੀ ਇਹ।
ਠੀਕ ਹੈ ਜੀ। ਤੋਕੜ, ਕੱਲੀ ਤੋਕੜ ਆ ਵੀ, ਗੱਭਣ ਨਹੀਂ, ਹੀਟ ਚਾਹੀਏ ਬਾਈ ਕਹਿੰਦਾ ਟੀਕਾ ਭਰਾਉਣ ਵਾਲਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਦੁੱਧ ਵੀਰੇ ਇਹਦਾ ਕਿੰਨਾ ਹੇਠਾਂ?
ਦੁੱਧ ਦੇ ਥੱਲੇ ਸੀਗਾ ਨੌ ਦਸ ਕਿਲੋ, ਹੁਣ ਇਹ ਹੀਟ 'ਚ ਵੱਧ ਆਈ ਵੀ ਕਰਕੇ ਸੱਤ ਕਿਲੋ ਦੁੱਧ ਆ, ਯਾਨੀ ਕਿ ਪੂਰੀ ਫੁੱਲ ਹੀ ਆਈ ਵੀ ਹੀਟ 'ਚ ਹੁਣ ਇਹ।
ਠੀਕ ਹੈ ਜੀ। ਠੀਕ ਹੈ ਜੀ। ਚਾਹੇ ਤਿੰਨ ਟਾਈਮ ਅਗਲਾ ਚੋ ਲੇ।
ਹਾਂ, ਜਿੰਨੇ ਟਾਈਮ ਮਰਜ਼ੀ ਚੋਈ ਜਾਵੇ, ਜਿਹੜਾ ਆਪਾਂ ਦੱਸਤਾ ਬਸ ਓਨਾ ਹੀ ਹੋਊ, ਪੂਰਾ ਵੱਧ ਨਹੀਂ ਪੂਰਾ ਘੱਟ ਨਹੀਂ ਬੰਦ।
ਠੀਕ ਹੈ। ਠੀਕ ਠੀਕ ਹੈ। ਰੇਟ ਭਰਾ ਜਾਇਜ਼ ਆ?
ਰੇਟ ਤਾਂ ਬਸ ਬਾਈ ਹਜ਼ਾਰ ਆ ਜੀ।
ਠੀਕ ਹੈ, ਬਾਈ ਹਜ਼ਾਰ। ਲੋ ਭਰਾ, ਚੈੱਕ ਕਰ ਸਕਦੇ ਹੋ, ਰੇਟ ਬਾਈ ਹਜ਼ਾਰ। ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ।
ਕੋਈ ਸਾਂਭ ਸੰਭਾਲ ਕਰੂਗਾ ਜੀ ਦੁੱਧ ਵਧੂ ਵੀ ਇਹ, ਲੇਵਾ ਲੇਵਾ ਲੂਵਾ ਚੰਗਾ ਜੀ ਇਹਦਾ ਪੂਰਾ।
ਠੀਕ ਹੈ ਜੀ, ਠੀਕ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਪਿੰਡ।
ਗਿਆਰਾਂ ਬਾਰਾਂ ਕਿਲੋ ਦੁੱਧ ਕਰ ਸਕਦੇ ਜੀ, ਨੌ ਕਿਲੋ ਛੇਦੂ ਪਹਿਲਾਂ ਜੇ ਹੀਟ ਚ ਆਉਣ ਕਾਰਨ ਹੁਣ ਸੱਤ ਕੁ ਕਿਲੋ ਦੁੱਧ ਹੋਊ ਜੀ, ਛੇ ਸੱਤ ਕਿਲੋ, ਸੱਤ ਹੀ ਮੰਨੋ ਤੁਸੀਂ।
ਠੀਕ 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 ਹੈ ਜੀ, ਠੀਕ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.